ਨਮਸਕਾਰ ਦੋਸਤੋ, sachidaulat ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਕਹਾਣੀ ਨੂੰ ਅੰਤ ਤੱਕ ਸੁਣੋ, ਕਿਉਂਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ, ਜਿਸ ਦਾ ਨਾਮ ਮੋਹਨ ਸੀ। ਉਹ ਹਮੇਸ਼ਾ ਮਸਤ ਰਹਿੰਦਾ ਸੀ। ਉਸ ਦੇ ਚਿਹਰੇ ਤੇ ਕਦੇ ਵੀ ਕਿਸੇ ਗੱਲ ਦੀ ਉਦਾਸੀ ਨਹੀਂ ਹੁੰਦੀ ਤੇ ਨਾ ਹੀ ਉਹ ਕਦੇ ਚਿੰਤਾ ਵਿੱਚ ਦਿਸਦਾ। ਇੱਕ ਵਾਰੀ ਪਿੰਡ ਵਿੱਚ ਬਹੁਤ ਵੱਡਾ ਤੂਫਾਨ ਆਇਆ ਤੇ ਪਿੰਡ ਦੇ ਲੋਕਾਂ ਦੀਆਂ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਪਿੰਡ ਦੇ ਸਾਰੇ ਲੋਕ ਬੜੇ ਚਿੰਤਿਤ ਹੋ ਰਹੇ ਸੀ ਅਤੇ ਆਪਣੀਆਂ ਫਸਲਾਂ ਨੂੰ ਵੇਖ ਕੇ ਮਾਯੂਸ ਹੋ ਰਹੇ ਸੀ। ਤਦ ਲੋਕਾਂ ਨੇ ਦੇਖਿਆ ਕਿ ਉਹ ਕਿਸਾਨ ਅਜੇ ਵੀ ਬਹੁਤ ਖੁਸ਼ ਸੀ, ਉਸ ਨੂੰ ਕੋਈ ਵੀ ਚਿੰਤਾ ਨਹੀਂ ਸੀ। ਪਿੰਡ ਵਾਲਿਆਂ ਨੇ ਮੋਹਨ ਨੂੰ ਪੁੱਛਿਆ, ਕੀ ਗੱਲ ਮੋਹਨ, ਤੇਰੀ ਸਾਰੀ ਫਸਲ ਖਰਾਬ ਹੋ ਗਈ, ਤੈਨੂੰ ਹੁਣ ਵੀ ਚਿੰਤਾ ਨਹੀਂ? ਤੂੰ ਇੰਨਾ ਖੁਸ਼ ਕਿਉਂ ਹੈ? ਮੋਹਨ ਨੇ ਕਿਹਾ, ਇਸ ਵਿੱਚ ਉਦਾਸ ਹੋਣ ਵਾਲੀ ਕਿਹੜੀ ਗੱਲ ਹੈ? ਉਸ ਨੇ ਕਿਹਾ, ਚਿੰਤਾ ਛੱਡੋ ਭਾਈ, ਹਮੇਸ਼ਾ ਮਸਤ ਰਹਿਣਾ ਸਿੱਖੋ, ਹੱਸਦੇ ਰਹਿਣਾ ਸਿੱਖੋ। ਤਾਂ ਪਿੰਡ ਵਾਲੇ ਕਹਿੰਦੇ, ਇਸ ਵਿੱਚ ਮਸਤ ਰਹਿਣ ਵਾਲਾ ਕੀ ਹੈ? ਅਸੀਂ ਕਿਵੇਂ ਮਸਤ ਰਹਿ ਸਕਦੇ ਹਾਂ? ਸਾਡਾ ਤਾਂ ਨੁਕਸਾਨ ਹੋ ਗਿਆ, ਫਸਲਾਂ ਖਰਾਬ ਹੋ ਗਈਆਂ, ਹੁਣ ਅਸੀਂ ਕੀ ਖਾਵਾਂਗੇ, ਆਪਣਾ ਘਰ ਕਿੱਥੋਂ ਚਲਾਵਾਂਗੇ ਤੇ ਇਸ ਵਿੱਚ ਕਿਵੇਂ ਮਸਤ ਰਹੀਏ? ਭਲਾ ਤੂੰ ਹੀ ਦੱਸ, ਕੀ ਤੈਨੂੰ ਕਦੇ ਕਿਸੇ ਗੱਲ ਦੀ ਚਿੰਤਾ ਨਹੀਂ ਹੁੰਦੀ? ਤੂੰ ਇੰਨਾ ਖੁਸ਼ ਕਿਵੇਂ ਰਹਿੰਦਾ ਹੈ? ਮੋਹਨ ਨੇ ਕਿਹਾ, ਭਾਈ ਚਿੰਤਾ ਛੱਡੋ, ਮਸਤ ਰਹਿਣਾ ਸਿੱਖੋ। ਪਿੰਡ ਵਾਲਿਆਂ ਨੇ ਕਿਹਾ, ਮਸਤ ਰਹਿਣ ਦੇ ਪਿੱਛੇ ਕੋਈ ਕਾਰਨ ਤਾਂ ਹੋਣਾ ਚਾਹੀਦਾ ਹੈ। ਸਾਨੂੰ ਤਾਂ ਚਿੰਤਾ ਹੋ ਜਾਂਦੀ ਹੈ, ਹਰ ਚੀਜ਼ ਦੀ ਚਿੰਤਾ, ਜ਼ਿੰਮੇਦਾਰੀਆਂ ਦੀ ਚਿੰਤਾ। ਅਸੀਂ ਬੱਚੇ ਥੋੜ੍ਹੀ ਹਾਂ, ਪੰਦਰਾਂ ਸਾਲ ਤੋਂ ਬਾਅਦ ਤਾਂ ਚਿੰਤਾਵਾਂ ਘੇਰ ਲੈਂਦੀਆਂ ਹਨ। ਹੁਣ ਤਾਂ ਚਿੰਤਾ ਹੀ ਚਿੰਤਾ ਹਨ। ਮੇਰੇ ਬੱਚਿਆਂ ਨੂੰ ਪੜ੍ਹਾਈ ਦੀ ਚਿੰਤਾ ਹੈ, ਉਹਨਾਂ ਦੇ ਭਵਿੱਖ ਦੀ ਚਿੰਤਾ ਹੈ, ਮੈਨੂੰ ਉਹਨਾਂ ਦੇ ਖਾਣ ਪੀਣ ਅਤੇ ਬਾਕੀ ਸਾਰੀ ਘਰੇਲੂ ਚੀਜ਼ਾਂ ਦੀ ਚਿੰਤਾ ਹੈ, ਤੇ ਭਲਾ ਇਨਸਾਨ ਕਿਵੇਂ ਖੁਸ਼ ਰਹੇ? ਮੋਹਨ ਨੇ ਕਿਹਾ, ਖੁਸ਼ ਰਹਿਣਾ ਇੱਕ ਕਲਾ ਹੈ ਅਤੇ ਮਸਤ ਰਹਿਣਾ ਆਪਣੇ ਆਪ ਵਿੱਚ ਇੱਕ ਸੋਚ ਹੈ। ਤਾਂ ਪਿੰਡ ਵਾਲਿਆਂ ਨੇ ਕਿਹਾ, ਕੀ ਤੂੰ ਸਾਨੂੰ ਇਹ ਕਲਾ ਸਿਖਾ ਸਕਦਾ ਹੈ ਕਿ ਅਸੀਂ ਵੀ ਹਮੇਸ਼ਾ ਖੁਸ਼ ਅਸੇ ਅਤੇ ਮਸਤ ਕਿਵੇਂ ਰਹਿ ਸਕਦੇ ਹਾਂ? ਮੋਹਨ ਨੇ ਕਿਹਾ, ਹਾਂ, ਮੈਂ ਤੁਹਾਨੂੰ ਇੱਕ ਮਜ਼ੇਦਾਰ ਕਹਾਣੀ ਸੁਣਾਉਂਦਾ ਹਾਂ, ਧਿਆਨ ਨਾਲ ਸੁਣਨਾ। ਬਚਪਨ ਦੀ ਗੱਲ ਹੈ, ਮੈਂ ਆਪਣੇ ਪਿਤਾ ਜੀ ਨਾਲ ਜੰਗਲ ਦੇ ਰਸਤੇ ਤੋਂ ਸ਼ਹਿਰ ਜਾ ਰਿਹਾ ਸੀ, ਕਿਉਂਕਿ ਅਸੀਂ ਫਸਲਾਂ ਵੇਚਣੀਆਂ ਸਨ ਤੇ ਉਸ ਸਮੇਂ ਮੇਰੇ ਪਿਤਾ ਜੀ ਕਾਫੀ ਪਰੇਸ਼ਾਨ ਰਹਿੰਦੇ ਸੀ। ਘਰ ਵਿੱਚ ਬਿਲਕੁਲ ਧਨ ਨਹੀਂ ਬਚਿਆ ਸੀ ਤੇ ਫਸਲਾਂ ਨੂੰ ਵੇਚਣਾ ਹੀ ਆਖਰੀ ਹੱਲ ਸੀ। ਜੰਗਲ ਲੰਘਦੇ ਲੰਘਦੇ ਸ਼ਾਮ ਹੋ ਗਈ। ਜੰਗਲ ਵਿੱਚ ਕਾਫੀ ਹਨੇਰਾ ਹੋ ਗਿਆ, ਰਸਤਾ ਦਿਖਾਈ ਨਹੀਂ ਦੇ ਰਿਹਾ ਸੀ। ਉਸ ਦਿਨ ਵੀ ਇਸ ਤਰ੍ਹਾਂ ਤੂਫਾਨ ਆਇਆ ਸੀ।
ਤਦ ਸਾਡੀ ਬੈਲ ਗੱਡੀ ਦਾ ਪਹੀਆ ਜ਼ਮੀਨ ਵਿੱਚ ਖੁੱਭ ਗਿਆ ਅਤੇ ਅਸੀਂ ਉੱਥੇ ਹੀ ਫਸ ਗਏ। ਪਿਤਾ ਜੀ ਨੇ ਪਹੀਆ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਨਿਕਲਿਆ। ਅੰਤ ਵਿੱਚ ਅਸੀਂ ਥੱਕ ਗਏ, ਹਾਰ ਗਏ ਅਤੇ ਸਾਨੂੰ ਕੋਈ ਰਸਤਾ ਦਿਖਾਈ ਨਹੀਂ ਦਿੱਤਾ। ਹੁਣ ਅਸੀਂ ਭੁੱਖ ਪਿਆਸ ਕਾਰਨ ਪਰੇਸ਼ਾਨ ਹੋਣ ਲੱਗੇ ਤੇ ਸਾਨੂੰ ਡਰ ਲੱਗਣ ਲੱਗਿਆ। ਮੈਂ ਆਪਣੇ ਪਿਤਾ ਜੀ ਨੂੰ ਕਿਹਾ, ਮੈਨੂੰ ਡਰ ਲੱਗ ਰਿਹਾ ਹੈ। ਤੇ ਪਿਤਾ ਜੀ ਨੇ ਕਿਹਾ, ਚਿੰਤਾ ਦੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹਾਂ, ਤੂੰ ਕਿਉਂ ਚਿੰਤਾ ਕਰ ਰਿਹਾ ਹੈ? ਪਰ ਉਹਨਾਂ ਦੇ ਕਹਿਣ ਦਾ ਮੇਰੇ 'ਤੇ ਕੋਈ ਅਸਰ ਨਾ ਹੋਇਆ ਤੇ ਮੈਂ ਡਰਨ ਲੱਗਿਆ, ਕਿਉਂਕਿ ਜੰਗਲ ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਆ ਰਹੀਆਂ ਸਨ ਤੇ ਜੰਗਲ ਬੜਾ ਭਿਆਨਕ ਸੀ। ਪਿਤਾ ਜੀ ਨੇ ਕਿਹਾ, ਡਰਦੇ ਨਹੀਂ। ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਅੱਜ ਰਾਤ ਇੱਥੇ ਹੀ ਬਿਤਾਵਾਂਗੇ। ਜਿਵੇਂ ਹੀ ਸਵੇਰ ਹੋਵੇਗੀ, ਫਿਰ ਬੈਲ ਗੱਡੀ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ, ਫਿਰ ਦੇਖਾਂਗੇ ਕਿ ਕਿਵੇਂ ਕਰਨਾ ਹੈ। ਪਰ ਗੱਲ ਸਵੇਰ ਦੀ ਨਹੀਂ, ਗੱਲ ਇਹ ਸੀ ਕਿ ਰਾਤ ਨੂੰ ਆਖਿਰ ਖਾਵਾਂਗੇ ਕੀ, ਕਿਉਂਕਿ ਸਾਡੇ ਕੋਲ ਜਿੰਨਾ ਭੋਜਨ ਸੀ ਉਹ ਅਸੀਂ ਰਸਤੇ ਵਿੱਚ ਹੀ ਖਤਮ ਕਰ ਲਿਆ ਸੀ। ਅਸੀਂ ਦੋਵੇਂ ਬੈਠੇ ਕੁਝ ਸੋਚ ਹੀ ਰਹੇ ਸੀ ਕਿ ਸਾਨੂੰ ਇੱਕ ਕੁਟੀਆ ਦਿਖਾਈ ਦਿੱਤੀ, ਜਿਸ ਵਿੱਚੋਂ ਤੇਜ਼ ਰੋਸ਼ਨੀ ਆ ਰਹੀ ਸੀ। ਪਿਤਾ ਜੀ ਨੇ ਕਿਹਾ, ਤੂੰ ਇੱਥੇ ਰੁਕ ਕੇ ਆਰਾਮ ਕਰ ਤੇ ਮੈਂ ਕੁਝ ਦੇਖਦਾ, ਸ਼ਾਇਦ ਕੋਈ ਮਦਦ ਲਈ ਹੱਲ ਮਿਲ ਜੇ। ਪਿਤਾ ਜੀ ਫਿਰ ਚਲੇ ਗਏ ਤੇ ਮੈਂ ਉੱਥੇ ਬੈਠ ਕੇ ਡਰ ਨਾਲ ਰੋਣ ਲੱਗਿਆ। ਕਾਫੀ ਦੇਰ ਬਾਅਦ ਪਿਤਾ ਜੀ ਇੱਕ ਮਹਾਤਮਾ ਨਾਲ ਆਉਂਦੇ ਹੋਏ ਦਿਖਾਈ ਦਿੰਦੇ। ਉਹ ਮਹਾਤਮਾ ਪਹੁੰਚੇ ਹੋਏ ਲੱਗ ਰਹੇ ਸਨ। ਫਿਰ ਅਸੀਂ ਤਿੰਨਾਂ ਨੇ ਮਿਲ ਕੇ ਜ਼ੋਰ ਲਾਇਆ ਤੇ ਬੈਲ ਗੱਡੀ ਦਾ ਪਹੀਆ ਉਸ ਖੱਡੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਸਾਡੀ ਬੈਲ ਗੱਡੀ ਬਾਹਰ ਨਿਕਲ ਗਈ। ਪਿਤਾ ਜੀ ਨੇ ਉਸ ਮਹਾਤਮਾ ਦਾ ਧੰਨਵਾਦ ਕੀਤਾ ਤੇ ਅਸੀਂ ਅੱਗੇ ਵੱਲ ਨੂੰ ਚੱਲ ਪਏ। ਉਸ ਮਹਾਤਮਾ ਨੇ ਖਾਣ ਨੂੰ ਵੀ ਕੁਝ ਦਿੱਤਾ ਸੀ। ਮੈਂ ਪਿਤਾ ਜੀ ਦੇ ਹੱਥ ਵਿੱਚ ਇੱਕ ਕਾਗਜ਼ ਦੇਖਿਆ। ਮੈਂ ਪਿਤਾ ਜੀ ਨੂੰ ਕਿਹਾ, ਉਹ ਕੀ ਹੈ? ਪਰ ਪਿਤਾ ਜੀ ਨੇ ਉਸ ਬਾਰੇ ਕੁਝ ਵੀ ਨਾ ਦੱਸਿਆ। ਹੁਣ ਅਸੀਂ ਅੱਗੇ ਵੱਲ ਨੂੰ ਜਾ ਰਹੇ ਸੀ, ਪਰ ਪਿਤਾ ਜੀ ਨੇ ਕੁਝ ਨਹੀਂ ਦੱਸਿਆ ਕਿ ਮਹਾਤਮਾ ਜੀ ਨੇ ਉਹਨਾਂ ਦੇ ਹੱਥ ਵਿੱਚ ਕੀ ਦਿੱਤਾ ਸੀ। ਮੈਂ ਉਹਨਾਂ ਨੂੰ ਫਿਰ ਪੁੱਛਿਆ ਕਿ ਪਿਤਾ ਜੀ, ਹੱਥ ਵਿੱਚ ਕੀ ਹੈ? ਉਹਨਾਂ ਕਿਹਾ, ਕੁਝ ਨਹੀਂ ਹੈ, ਇਹ ਤੇਰੇ ਕੰਮ ਦੀ ਚੀਜ਼ ਨਹੀਂ ਹੈ। ਹੌਲੀ ਹੌਲੀ ਕਾਫੀ ਸਮਾਂ ਬੀਤ ਗਿਆ ਤੇ ਅਸੀਂ ਅੱਗੇ ਨਿਕਲ ਗਏ। ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਮੈਂ ਪਿਤਾ ਜੀ ਨੂੰ ਪੁੱਛਿਆ, ਉਸ ਕਾਗਜ਼ ਵਿੱਚ ਐਸਾ ਕੀ ਹੈ ਜੋ ਤੁਸੀਂ ਮੈਨੂੰ ਦੱਸਦੇ ਨਹੀਂ? ਤਾਂ ਫਿਰ ਪਿਤਾ ਜੀ ਨੇ ਕਿਹਾ, ਜਦੋਂ ਮੈਂ ਇਸ ਦੁਨੀਆ ਵਿੱਚ ਨਾ ਰਹਾਂ ਤਾਂ ਮੇਰੇ ਮਰਨ ਤੋਂ ਬਾਅਦ ਤੂੰ ਉਸ ਪੱਤਰ ਨੂੰ ਖੋਲ੍ਹਣਾ, ਪਰ ਇੱਕ ਗੱਲ ਹੋਰ ਯਾਦ ਰੱਖਣਾ, ਉਸ ਪੱਤਰ 'ਤੇ ਲਿਖੀਆਂ ਗੱਲਾਂ ਨੂੰ ਜੀਵਨ ਵਿੱਚ ਹਮੇਸ਼ਾ ਯਾਦ ਰੱਖਣਾ ਤੇ ਕਦੇ ਵੀ ਨਾ ਭੁੱਲਣਾ। ਉਸਨੇ ਕਿਹਾ, ਠੀਕ ਹੈ ਪਿਤਾ ਜੀ। ਹੁਣ ਕਾਫੀ ਸਮਾਂ ਬੀਤ ਗਿਆ ਸੀ। ਪਿੰਡ ਵਾਲੇ ਲੋਕਾਂ ਨੇ ਮੋਹਨ ਨੂੰ ਪੁੱਛਿਆ, ਉਹ ਸਭ ਤਾਂ ਠੀਕ ਹੈ, ਸਾਨੂੰ ਚਿੰਤਾ ਕਿਉਂ ਨਾ ਹੋਵੇ, ਸਾਨੂੰ ਤਾਂ ਚਿੰਤਾ ਹੋਵੇਗੀ ਨਾ, ਸਾਡੀਆਂ ਫਸਲਾਂ ਖਰਾਬ ਹੋ ਗਈਆਂ। ਮੋਹਨ ਨੇ ਕਿਹਾ, ਕੀ ਤੁਸੀਂ ਫਸਲਾਂ ਨੂੰ ਠੀਕ ਕਰ ਸਕਦੇ ਹੋ? ਤਾਂ ਪਿੰਡ ਵਾਲਿਆਂ ਨੇ ਕਿਹਾ, ਨਹੀਂ। ਮੋਹਨ ਨੇ ਕਿਹਾ, ਕੀ ਤੁਸੀਂ ਦਿਨ ਨੂੰ ਰਾਤ ਬਣਾ ਸਕਦੇ ਹੋ? ਪਿੰਡ ਵਾਲਿਆਂ ਨੇ ਕਿਹਾ, ਨਹੀਂ। ਮੋਹਨ ਨੇ ਕਿਹਾ, ਕੀ ਤੁਸੀਂ ਹਵਾਵਾਂ ਨੂੰ ਰੋਕ ਸਕਦੇ ਹੋ? ਪਿੰਡ ਵਾਲਿਆਂ ਨੇ ਕਿਹਾ, ਨਹੀਂ। ਫਿਰ ਮੋਹਨ ਨੇ ਕਿਹਾ, ਤੁਸੀਂ ਬਾਰਿਸ਼ ਕਰਵਾ ਸਕਦੇ ਹੋ? ਤਾਂ ਸਾਰਿਆਂ ਨੇ ਕਿਹਾ, ਨਹੀਂ, ਅਸੀਂ ਕੁਝ ਨਹੀਂ ਕਰਵਾ ਸਕਦੇ, ਅਸੀਂ ਪਰਮਾਤਮਾ ਨਹੀਂ ਹਾਂ। ਤਾਂ ਫਿਰ ਮੋਹਨ ਨੇ ਕਿਹਾ, ਜਦੋਂ ਤੁਹਾਡੇ ਹੱਥ ਵਿੱਚ ਕੁਝ ਹੈ ਹੀ ਨਹੀਂ ਤਾਂ ਚਿੰਤਾ ਕਰਕੇ ਕੀ ਖੱਟੋਗੇ? ਸਾਰੇ ਕਿਸਾਨ ਸੋਚ ਵਿੱਚ ਪੈ ਗਏ। ਗੱਲ ਤਾਂ ਸਹੀ ਕਰ ਰਿਹਾ ਹੈ, ਇਸ ਵਿੱਚ ਭਲਾ ਜ਼ਿਆਦਾ ਚਿੰਤਾ ਕਰਕੇ ਕੀ ਹੋਵੇਗਾ? ਤਾਂ ਮੋਹਨ ਨੇ ਕਿਹਾ, ਜਦੋਂ ਸਾਡੇ ਹੱਥ ਵਿੱਚ ਕੁਝ ਹੈ ਹੀ ਨਹੀਂ ਤਾਂ ਅਸੀਂ ਚਿੰਤਾ ਕਰਕੇ ਕੀ ਕਰਾਂਗੇ? ਇਸ ਲਈ ਮਸਤ ਰਹਿਣਾ ਸਿੱਖੋ ਤੇ ਮਸਤ ਰਹਿਣ ਦੀ ਆਦਤ ਪਾਓ, ਫਿਰ ਹੀ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆਉਣਗੀਆਂ। ਫਿਰ ਸਾਰਿਆਂ ਕਿਸਾਨਾਂ ਨੇ ਕਿਹਾ, ਉਸ ਪੱਤਰ ਵਿੱਚ ਅਜਿਹਾ ਕੀ ਲਿਖਿਆ ਸੀ ਕਿ ਤੂੰ ਪਿਤਾ ਦੀ ਮੌਤ ਤੋਂ ਬਾਅਦ ਉਸ ਨੂੰ ਖੋਲ੍ਹ ਕੇ ਨਹੀਂ ਦੇਖਿਆ? ਮੋਹਨ ਨੇ ਕਿਹਾ, ਹਾਂ, ਪਿਤਾ ਦੇ ਮਰਨ ਤੋਂ ਬਾਅਦ ਮੈਂ ਇਕੱਲਾ ਹੋ ਗਿਆ ਸੀ, ਕੁਝ ਵੀ ਠੀਕ ਨਹੀਂ ਚੱਲ ਰਿਹਾ ਸੀ, ਮੈਨੂੰ ਕੋਈ ਰਸਤਾ ਦਿਖਾਈ ਨਹੀਂ ਦੇ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਉਸ ਸਮੇਂ ਮੇਰੇ ਕੋਲ ਕੋਈ ਰੁਜ਼ਗਾਰ ਨਹੀਂ ਸੀ ਤੇ ਮੈਨੂੰ ਇਹ ਖੇਤੀ ਵਾਲਾ ਕੰਮ ਚੰਗੀ ਤਰ੍ਹਾਂ ਨਹੀਂ ਆਉਂਦਾ ਸੀ। ਤਾਂ ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਮੈਂ ਉਸ ਪੱਤਰ ਨੂੰ ਖੋਲ੍ਹ ਕੇ ਦੇਖਾਂ ਕਿ ਇਸ ਵਿੱਚ ਅਜਿਹਾ ਕੀ ਲਿਖਿਆ। ਤੇ ਫਿਰ ਜਦੋਂ ਮੈਂ ਉਸ ਪੱਤਰ ਨੂੰ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਸਾਰਿਆਂ ਨੇ ਪੁੱਛਿਆ, ਐਸਾ ਕੀ ਸੀ ਉਸ ਪੱਤਰ ਵਿੱਚ, ਸਾਨੂੰ ਵੀ ਦੱਸੋ। ਤਾਂ ਮੋਹਨ ਨੇ ਕਿਹਾ, ਉਸ ਪੱਤਰ ਵਿੱਚ ਲਿਖਿਆ ਸੀ, ਇਹ ਵਕਤ ਵੀ ਗੁਜ਼ਰ ਜਾਏਗਾ। ਮੈਨੂੰ ਇਸ ਦਾ ਮਤਲਬ ਸਮਝ ਨਹੀਂ ਆਇਆ ਤੇ ਇਸ ਦਾ ਮਤਲਬ ਸਮਝਣ ਲਈ ਮੈਂ ਉਸ ਮਹਾਤਮਾ ਕੋਲ ਗਿਆ। ਤਾਂ ਫਿਰ ਮਹਾਤਮਾ ਨੇ ਦੱਸਿਆ, ਇਹ ਸਮਾਂ ਵੀ ਗੁਜ਼ਰ ਜਾਏਗਾ। ਮੈਂ ਕਿਹਾ, ਇਹ ਤਾਂ ਠੀਕ ਹੈ, ਤੁਸੀਂ ਤਾਂ ਉਹ ਹੀ ਦੱਸ ਰਹੇ ਹੋ ਜੋ ਇਸ ਪੱਤਰ ਵਿੱਚ ਲਿਖਿਆ ਹੈ, ਪਰ ਮੈਨੂੰ ਇਸ ਦਾ ਮਤਲਬ ਸਮਝਾਓ। ਮਹਾਤਮਾ ਨੇ ਫਿਰ ਕਿਹਾ, ਇਹ ਸਮਾਂ ਗੁਜ਼ਰ ਜਾਏਗਾ। ਮੈਨੂੰ ਗੁੱਸਾ ਆ ਗਿਆ ਤੇ ਮੈਂ ਫਿਰ ਕਿਹਾ, ਇਹ ਕੀ ਮਜ਼ਾਕ ਹੈ? ਮੈਂ ਇਸ ਦਾ ਮਤਲਬ ਪੁੱਛ ਰਿਹਾ ਹਾਂ ਤੇ ਤੁਸੀਂ ਇਸ ਪੱਤਰ 'ਤੇ ਲਿਖੀਆਂ ਗੱਲਾਂ ਨੂੰ ਦੁਹਰਾ ਰਹੇ ਹੋ। ਤਾਂ ਫਿਰ ਮਹਾਤਮਾ ਨੇ ਕਿਹਾ, ਤੂੰ ਅਜੇ ਪਰੇਸ਼ਾਨ ਹੈ, ਉਦਾਸ ਹੈ, ਤੈਨੂੰ ਨਹੀਂ ਪਤਾ ਇਹ ਵਕਤ ਹੈ, ਇਹ ਵਕਤ ਗੁਜ਼ਰ ਜਾਂਦਾ ਹੈ, ਇਹ ਹਾਲਾਤ ਇਸ ਤਰ੍ਹਾਂ ਨਹੀਂ ਰਹਿਣਗੇ। ਕੁਝ ਸਮੇਂ ਬਾਅਦ ਸਭ ਕੁਝ ਠੀਕ ਹੋ ਜਾਵੇਗਾ, ਸਭ ਕੁਝ ਬਦਲ ਜਾਵੇਗਾ ਤੇ ਇਹ ਪਰੇਸ਼ਾਨੀਆਂ ਦੇ ਬੱਦਲ ਵੀ ਹਟ ਜਾਣਗੇ। ਇਸ ਲਈ ਇਹਨਾਂ ਗੱਲਾਂ ਨੂੰ ਯਾਦ ਰੱਖੋ ਕਿ ਇਹ ਵਕਤ ਗੁਜ਼ਰ ਜਾਏਗਾ, ਵਕਤ ਕਦੇ ਨਹੀਂ ਰੁਕਦਾ। ਚੰਗਾ ਮਾੜਾ ਵਕਤ, ਹਰ ਤਰ੍ਹਾਂ ਦਾ ਵਕਤ ਗੁਜ਼ਰ ਜਾਂਦਾ ਹੈ। ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਬਸ ਖੁਦ ਨੂੰ ਦੇਖੋ ਅਤੇ ਆਪਣੇ ਹੱਥ ਨੂੰ ਦੇਖੋ ਤੇ ਬਸ ਮਿਹਨਤ ਕਰਦੇ ਰਹੋ। ਹੌਲੀ ਹੌਲੀ ਵਕਤ ਜਿਹੋ ਜਿਹਾ ਵੀ ਹੋਵੇ, ਸਮਾਂ ਬਦਲ ਜਾਂਦਾ ਹੈ। ਗੌਰ ਨਾਲ ਦੇਖੋ, ਤੁਹਾਡੇ ਹੱਥ ਵਿੱਚ ਕੁਝ ਵੀ ਨਹੀਂ। ਤੁਸੀਂ ਬੇਮਤਲਬ ਫਾਲਤੂ ਦੀ ਚਿੰਤਾ ਕਰ ਰਹੇ ਹੋ, ਫਾਲਤੂ ਦੀਆਂ ਮੁਸ਼ਕਿਲਾਂ ਨੂੰ ਹੋਰ ਵੱਡਾ ਬਣਾ ਰਹੇ ਹੋ, ਜੋ ਕਿਸੇ ਵੀ ਤਰ੍ਹਾਂ ਨਾਲ ਹੱਲ ਨਹੀਂ ਹੋਣ ਵਾਲੀਆਂ। ਵਕਤ ਆਪਣੇ ਆਪ ਗੁਜ਼ਰ ਜਾਂਦਾ ਹੈ। ਇਸ ਲਈ ਤੁਹਾਡੇ ਹੱਥ ਵਿੱਚ ਜੋ ਹੈ ਹੀ ਨਹੀਂ, ਉਸ ਦੀ ਚਿੰਤਾ ਕਰਕੇ ਭਲਾ ਕੀ ਮਿਲਣ ਵਾਲਾ ਹੈ। ਇਨਸਾਨ ਨੂੰ ਚਾਹੀਦਾ ਹੈ ਕਿ ਉਹ ਸਬਰ ਰੱਖੇ ਹਰ ਵਕਤ ਵਿੱਚ, ਹਰ ਘੜੀ ਵਿੱਚ, ਕਿਉਂਕਿ ਜਿਹਦੇ ਕੋਲ ਸਬਰ ਹੀ ਨਹੀਂ, ਉਹ ਕਦੇ ਵੀ ਚੈਨ ਨਾਲ ਜੀਵਨ ਨਹੀਂ ਜੀ ਸਕਦਾ। ਚੈਨ ਨਾਲ ਜੀਵਨ ਜੀਣ ਲਈ ਇਨਸਾਨ ਦੇ ਅੰਦਰ ਸਬਰ ਦਾ ਹੋਣਾ ਬਹੁਤ ਜ਼ਰੂਰੀ ਹੈ ਅਤੇ ਸਬਰ ਤਾਂ ਹੀ ਆਉਂਦਾ ਹੈ ਜੇ ਇਨਸਾਨ ਇਸ ਗੱਲ ਨੂੰ ਯਾਦ ਰੱਖੇਗਾ ਕਿ ਇਹ ਵਕਤ ਗੁਜ਼ਰ ਜਾਏਗਾ। ਉਦੋਂ ਤੋਂ ਮੇਰੀ ਜ਼ਿੰਦਗੀ ਬਦਲ ਗਈ ਅਤੇ ਮੈਂ ਇਹਨਾਂ ਗੱਲਾਂ ਨੂੰ ਜ਼ਿੰਦਗੀ ਭਰ ਯਾਦ ਕਰਕੇ ਰੱਖ ਲਿਆ। ਹੁਣ ਜੋ ਕੁਝ ਵੀ ਹੁੰਦਾ, ਮੈਂ ਚਿੰਤਾ ਨਹੀਂ ਕਰਦਾ, ਬਸ ਮਿਹਨਤ ਕਰਦਾ ਰਹਿੰਦਾ ਹਾਂ, ਕੋਸ਼ਿਸ਼ ਕਰਦਾ ਹਾਂ ਚੀਜ਼ਾਂ ਨੂੰ ਠੀਕ ਕਰ ਸਕਾਂ, ਪਰ ਜੋ ਮੇਰੇ ਹੱਥ ਵਿੱਚ ਹੈ ਹੀ ਨਹੀਂ ਤਾਂ ਭਲਾ ਮੈਂ ਉਸ ਦੀ ਚਿੰਤਾ ਕਰਕੇ ਕੀ ਕਰਾਂ। ਇਸ ਲਈ ਮੈਂ ਹੁਣ ਮਸਤ ਰਹਿੰਦਾ ਅਤੇ ਲੋਕਾਂ ਨੂੰ ਵੀ ਇਹੀ ਕਹਿੰਦਾ ਹਾਂ ਕਿ ਮਸਤ ਰਹੋ, ਜ਼ਿਆਦਾ ਚਿੰਤਾ ਨਾ ਕਰੋ, ਜ਼ਿਆਦਾ ਸੋਚੋ ਨਾ। ਜੀਵਨ ਚੱਲ ਰਿਹਾ ਹੈ, ਜੀਵਨ ਗੁਜ਼ਰ ਰਿਹਾ ਹੈ ਅਤੇ ਜੀਵਨ ਗੁਜ਼ਰ ਜਾਏਗਾ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਦੋਸਤਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।